ਜਮਨਾ ਦੇ ਕਿਨਾਰੇ ਕਿਨਾਰੇ ਕ੍ਰਿਸ਼ਨ ਦੀ ਭਗਤੀ ਹੁੰਦੀ ਹੈ। ਕ੍ਰਿਸ਼ਨ ਅਵਤਾਰ ਸਾਰਾ ਜਮਨਾ ਦੇ ਕੰਢੇ ਉੱਥੇ ਲਿਖਿਆ ਇਹਨਾਂ ਨੇ ਜਾਣ ਕੇ ਬਹਿ ਕੇ। ਕੱਲ ਜਿਹੜਾ ਪੌਣੇ ਸਾਹਿਬ ਲਿਖਿਆ ਸਾਰਾ ਕ੍ਰਿਸ਼ਨ ਅਵਤਾਰ ਉੱਥੇ ਲਿਖਿਆ ਬੈਠ ਕੇ। ਉੱਥੇ ਉਹਦੀ ਜਿਹੜੀ ਉਸਤਤੀ ਕਰਦੇ ਨੇ ਕ੍ਰਿਸ਼ਨ ਨਾਲ ਮਿਲਾ ਕੇ ਕਰਦੇ ਨੇ, ਕ੍ਰਿਸ਼ਨ ਭਗਤੀ ਨਾਲ, ਚੰਦਰਮੇ ਨਾਲ। ਚੰਦਰਮਾ ਕ੍ਰਿਸ਼ਨ, ਚੰਦਰਮਾ ਕ੍ਰਿਸ਼ਨ ਨੂੰ ਕਹਿੰਦੇ ਨੇ ਨਾ।
ਮਨ ਮਨ ਨੂੰ
ਚੰਦਰ ਬੰਸੀ, ਮਨ ਚੰਦਰ ਬੰਸੀ ਹੈ, ਮਨ ਵੀ ਜੋਤ ਸਰੂਪ ਹੈ, ਮਨ ਵੀ ਜੋਤ ਸਰੂਪ ਹੈ। ਬਸ ਉਹਦੀ ਜੋਤ ਇਹੋ ਜਿਹੀ ਜੋਤ ਹੈ, ਸਮਝ ਲਓ ਜਿਹੋ ਜਿਹੀ ਤੇਰੀ ਹੈ।
ਚੰਦਰਮਾ
ਉਹ ਕਹਿੰਦੇ ਨੇ ਤੋਹਮ ਸੋਹਮ, ਤੋਹਮ ਸੋਹਮ ਇੱਥੋਂ ਬਣਿਆ ਹੈ, ਕਲਿੰਦਰੀ ਕੇ ਕੂਲ ਵਾਲੀ ਗੱਲ ਹੈ ਇਹ।
ਛਪਾਕਰ ਇੱਕ ਐਸੀ ਛਵੀ ਕਲੰਦਰੀ ਕੇ ਕੋਲ ਗਏ।
ਛਪਾਕਰ ਚੰਦਰਮੇ ਨੂੰ ਕਹਿੰਦੇ ਨੇ ਨਾ, ਚੰਦਰਮੇ ਵਰਗੀ ਛਵੀ ਦਾ ਪ੍ਰਚਾਰ ਕਰ ਰਹੇ ਨੇ ਕਲਿੰਦਰੀ ਦੇ ਕੂਲ ਵਾਲੇ ਕ੍ਰਿਸ਼ਨ ਭਗਤ। ਤੋਹਮ ਸੋਹਮ ਜੈਸਾ ਤੂੰ ਹੈ ਵੈਸਾ ਮੈਂ, ਜੈ ਜਾ ਤੂੰ ਹੋ ਜਾਈ ਮਾਇਆ ਦਾਲ ਜੋ ਹੋਏ।
ਹੰਸਨੀ ਸੀ ਸੀਹਾ ਰੂਮ।
ਪਰ ਤੂੰ ਔਰ ਮੈਂ ਜੇ ਤਾਂ ਅੰਦਰਲੇ ਦੀ ਯਾਰ, ਜੇ ਤਾਂ ਦਾਲ ਦੀ ਗੱਲ ਕਰੀਏ ਫਿਰ ਤਾਂ ਠੀਕ ਹੈ, ਜੇ ਤੂੰ ਕਰੀਏ ਸ਼ਬਦ ਨਾਲ ਫਿਰ ਦੋਏ ਨਹੀਂ ਹਣ। ਦਾਲ ਦਾਲ ਹੈ, ਦਾਲ ਨੂੰ ਅੱਧੇ ਨੂੰ ਅੱਧਾ ਕਹਿ ਸਕਦਾ, ਜੈਸਾ ਤੂੰ ਬ੍ਰਹਮ ਨੂੰ ਕਹਿ ਸਕਦਾ ਹੈ, ਇਹ ਬ੍ਰਹਮ ਨੂੰ ਕਹਿ ਸਕਦਾ ਹੈ। ਜਿਹੜਾ ਬ੍ਰਹਮਾ ਹੈ, ਬ੍ਰਹਮਾ ਜਿਹੜਾ ਹੈ ਬ੍ਰਹਮ ਨੂੰ ਕਹਿ ਸਕਦਾ ਹੈ, ਅੰਤਰਾਤਮਾ ਨੂੰ ਬਾਹਰਲੀ ਆਤਮਾ ਕਹਿ ਸਕਦੀ ਹੈ, ਜੈਸਾ ਤੂੰ ਐਸਾ ਮੈਂ। ਪਰ ਜਿਹੜਾ ਬਿਰਛ ਹੋ ਗਿਆ, ਤਰਬਰ ਰੂਪੀ ਰਾਮ ਹੋ ਗਿਆ, ਉਹਨੂੰ ਦੋਏ ਨਹੀਂ ਕਹਿ ਸਕਦੇ। ਬਿਰਛ ਨੂੰ ਨਹੀਂ ਕਹਿ ਸਕਦਾ, ਨਾ ਉਹ ਤਾਂ ਕਹੇ, ਨਾ ਉਹ ਨਾ ਸਾਬਤ ਕਹੇ। ਸਾਬਤ ਹੋ ਕੇ ਵੀ ਬਿਰਛ ਨੂੰ ਨਹੀਂ ਕਹਿ ਸਕਦਾ ਜੈਸਾ ਤੂੰ ਹੈ ਮੈਂ ਉਹ ਸਮਝ। ਉਹ ਇਹ ਕਹਿੰਦਾ ਮੇਰੇ ਵਿੱਚ ਤੂੰ ਹੈ, ਮੇਰੇ ਵਿੱਚ ਤੂੰ ਹੈ ਤਾਂ ਕਹਿ ਸਕਦਾ, ਪਰ ਜੈਸਾ ਤੂੰ ਐਸਾ ਦਾਣਾ ਕਿਵੇਂ ਕਹਿ ਦੂਗਾ ਪੇੜ ਨੂੰ ਜੈਸਾ ਤੂੰ ਐਸਾ ਮੈਂ? ਉਹ ਨਹੀਂ ਕਹਿ ਸਕਦਾ। ਇਸ ਕਰਕੇ ਦੋ ਪੌੜੀਆਂ ਥੱਲੇ ਹੈ ਇਹ ਗਿਆਨ।
ਹੰਸਨ
ਕਲਿੰਦਰੀ ਕੇ ਕੂਲ ਵਾਲਿਆਂ ਦਾ ਦੋ ਪੌੜੀਆਂ ਥੱਲੇ ਹੈ। ਜਿਹਨੇ ਮਨ ਵੀ ਖੋਜ ਲੈਣਾ ਤਨ ਵਿੱਚੋਂ, ਮਨੋਵਿਗਿਆਨੀ ਦੋ ਪੌੜੀਆਂ ਥੱਲੇ ਹੈ। ਜਿਹਨੇ ਤਨ ਔਰ ਮਨ ਦੋਏ ਖੋਜ ਲਏ, ਇੱਕ ਹੋਏ, ਜਿਹੜਾ ਇੱਕ ਹੋ ਗਿਆ ਉਹ ਇੱਕ ਪੌੜੀ ਥੱਲੇ ਹੈ। ਜਿਹੜਾ ਸੰਤੋਖੀ ਹੋ ਗਿਆ ਇੱਕ ਪੌੜੀ ਥੱਲੇ ਹੈ, ਉੱਗਿਆ ਨਹੀਂ ਅਜੇ। ਇੱਕ ਹੋਏ ਤਾਂ ਉਹ ਇੱਕ ਪੌੜੀ ਥੱਲੇ ਹੈ।
ਉਹ ਉਗਵੈ।
ਜਿਹਨੇ ਤਨ ਵਿੱਚੋਂ ਮਨ ਖੋਜ ਲਿਆ ਉਹ ਦੋ ਪੌੜੀਆਂ ਥੱਲੇ ਹੈ ਜੀ। ਕਿਉਂ ਮਨ ਦੇ ਵਿੱਚੋਂ ਉਹ ਵੀ ਤਾਂ ਖੋਜਣਾ, ਮਨ ਮੈਂ ਆਪ ਹੈ ਨਾ ਜਿਹੜਾ, ਉਹ ਵੀ ਤਾਂ ਖੋਜਣਾ।
ਆਤਮਾ ਤਾਂ ਖੋਜ ਲਈ, ਪ੍ਰਾਤਮ ਨਹੀਂ ਪਤਾ ਲੱਗਿਆ ਨਾ। ਆਤਮ ਪ੍ਰਾਤਮ ਏਕੋ ਕਰੈ, ਆਤਮ ਚੀਨ ਪ੍ਰਾਤਮ ਚੀਨੋ। ਆਤਮਾ ਤੇ ਚੀਨ ਲਈ, ਆਪਣਾ ਆਪ ਤਾਂ ਚੀਨ ਲਿਆ, ਪਰ ਪ੍ਰਾਤਮ ਨਹੀਂ ਨਾ ਜੋ ਖੋਜਿਆ ਉਹਨੇ। ਜਿਹਨੇ ਆਤਮ ਖੋਜੀ ਹੈ ਦੋ ਪੌੜੀਆਂ ਥੱਲੇ ਹੈ, ਪ੍ਰਾਤਮ ਨਹੀਂ ਖੋਜਿਆ ਉਹਨੇ। ਪ੍ਰਾਤਮ ਖੋਜ ਲਿਆ, ਇੱਕ ਪੌੜੀ ਥੱਲੇ ਰਹਿ ਗਿਆ। ਇੱਕ ਪੌੜੀ ਕੀ ਹੈ? ਇੱਕ ਹੋਏ ਤਾਂ ਉਗਵੈ, ਬਸ। ਉੱਗੂ ਕਦ? ਉੱਗਣ ਦੇ ਵਿੱਚ ਵੀ ਹੈ, ਆਪਣੇ ਆਪ ਨਹੀਂ ਉੱਗ ਸਕਦਾ, ਤਾਂ ਇੱਕ ਪੌੜੀ ਥੱਲੇ ਹੈ, ਨਹੀਂ ਤਾਂ ਜਦੋਂ ਉੱਗ ਪਵੇ ਇੱਕ ਹੁੰਦੀ ਸਾਰੇ, ਇੱਕ ਹੋ ਕੇ ਜਦੇ ਨਹੀਂ ਉੱਗ ਪੈਂਦਾ। ਇਹ ਗੱਲ ਤਾਂ ਪੌੜੀ ਥੱਲੇ ਹੈ। ਸ਼ਾਇਦ ਇੱਥੇ ਜੇ ਪੌੜੀ ਥੱਲੇ ਨਾ ਦਸੀਏ ਪਰ ਪੈਦਾ ਹੋ ਜਾਊਗਾ। ਰੁੱਤੀ ਹੋ ਰੁੱਤ ਹੋਏ ਦੀ ਸ਼ਰਤ ਹੈ ਉੱਥੇ, ਉੱਗੂਗਾ ਰੁੱਤ ਹੋਏ ਤੇ ਉਹ। ਜਿਨ੍ਹਾਂ ਨੂੰ ਗਿਆਨ ਨਹੀਂ ਮਿਲਿਆ Gurmat ਦਾ, ਇੱਕ ਹੋ ਕੇ ਬਿਨਾਂ ਜੰਮੇ ਹੀ ਉਹ ਦੇਵਲੋਕ ਚਲੇ ਗਏ, ਹੁਣ ਜਨਮ ਲੈਣਗੇ। ਉਹ ਰੁੱਤ ਆਈ ਤੇ ਦੇਖੋ ਨਾ, ਭੱਠ ਤਪਦਾ ਰਹਿੰਦਾ ਧਰਤੀ ਦੇ ਉੱਤੇ, ਬੀਜ ਵਿੱਚ ਪਿਆ ਰਹਿੰਦਾ ਧਰਤੀ ਤੇ, ਨਹੀਂ ਉਗਦਾ। ਬਾਰਿਸ਼ ਪੈਂਦੀ ਉੱਗਿਆ ਹੁੰਦਾ। ਜੇਠ ਹਾੜ ਦਾ ਮਹੀਨਾ ਹੁੰਦਾ, ਬੀਜ ਤਾਂ ਵਿੱਚੇ ਪਿਆ ਹੁੰਦਾ ਧਰਤੀ ਤੇ, ਮੀਂਹ ਪੈਂਦਾ ਤਾਂ ਉੱਗਿਆ ਹੁੰਦਾ ਘਾਹ ਫੂਸ ਸਾਰੇ। ਰੁੱਤ ਹੁੰਦੀ ਹੈ ਨਾ, ਜਦ ਬਾਰਿਸ਼ Gurmat ਪ੍ਰਗਟ ਹੁੰਦੀ ਹੈ, ਬਾਰਿਸ਼ ਹੁੰਦੀ ਹੈ ਨਾ, ਮੇਘੇ ਨੂੰ ਫਰਮਾਨ ਜਦ ਹੁੰਦਾ ਬਰਸੋ ਕਿਰਪਾ ਧਾਰ, ਤਾਂ ਉਗਦਾ ਉਹ। ਜਿੰਨਾ ਚਿਰ ਕਿਰਪਾ ਧਾਰ ਵਰਸਦੀ ਨਹੀਂ, ਉਗਦਾ ਨਹੀਂ ਹੈ। ਰੁੱਤੀ ਹੂੰ ਰੁੱਤ ਹੋਏ, ਰੁੱਤ ਜਦ ਹੁੰਦੀ ਹੈ ਜਦ ਬਰਸਾਤ ਆਉਂਦੀ ਹੈ, ਜਦ ਕੋਈ ਮੇਘਾ ਭੇਜਦਾ ਉਹ ਉੱਪਰੋਂ, ਜਾਂ ਬਿਨਾਂ ਕੰਨਾਂ ਦੇ ਸੁਣਨ ਵਾਲੀ ਬਾਣੀ ਪ੍ਰਗਟ ਕਰਦਾ ਨਾ, ਜਦ ਆਉਂਦੀ ਹੈ ਰੁੱਤ। ਹਾਂ,
ਹੰਸਨੀ ਸੀ ਸੀਹਾ ਰੋਮ।
ਹੰਸਣੀ ਸੀ ਰੋਮ, ਜਿਵੇਂ ਹੰਸਣੀ ਹੁੰਦੀ ਹੈ, ਹੰਸ ਹੁੰਦਾ ਨਾ, ਰੋਮ ਦੇ ਵਿੱਚ ਹੰਸਣੀ ਦੀ ਮਹਿਕ ਵਰਗੀ ਤੇਰੀ ਸ਼ੋਭਾ ਹੈ। ਹੰਸਣੀ ਦੀ ਮਹਿਕ ਵਾਂਗੂ ਤੈਨੂੰ ਮੰਨਦੇ ਨੇ ਲੋਕ, ਉਹਦੇ ਨਾਲ ਸ਼ੋਭਾ ਦਿੰਦੇ ਨੇ। ਆਪ ਆਪਣੀ ਬੁੱਧ ਹੈ ਜੇਤੀ ਵਰਣਤ ਭਿੰਨ ਭਿੰਨ ਤੋਹੇ ਤੇਤੀ।
ਤੇਤੀ।
ਲੋਕ ਤੇਰੀ ਸ਼ੋਭਾ ਕਰਦੇ ਨੇ, ਹੰਸਾਂ ਨਾਲ ਕਰਦੇ ਨੇ ਮਿਲਾ ਕੇ। ਗੁਰ ਇੱਥੇ ਹੰਸਣੀ ਕਿਉਂ ਲਿਖਿਆ? Gurmat ਦੀ ਗੱਲ ਚੱਲਦੀ ਹੈ, Guru ਦੀ ਨਹੀਂ ਚੱਲਦੀ। ਹੰਸਣੀ ਤਾਂ ਲਿਖਿਆ ਹੋਇਆ। ਹਾਂ,
ਹੀਰਾ ਸੀ ਹੁਸੈਨਾਬਾਦ।
ਹੀਰਾ ਸੀ ਹੁਸੈਨਾਬਾਦ ਦੇ ਵਿੱਚ ਤੈਨੂੰ ਹੀਰੇ ਵਾਂਗੂ ਮੰਨਦੇ ਨੇ। ਹੀਰਾ ਹਰ ਵਿਸਰੇ ਪ੍ਰਭ ਹੀਰੇ, ਹੀਰਾ ਵੀ ਕਿਹਾ ਨਾ ਉਹਨੂੰ। ਹੁਸੈਨਾਬਾਦ ਤੋਂ ਸ਼ੁਰੂ ਹੋਇਆ ਹੀਰਾ ਕਹਿਣਾ। ਹੀਰਾ ਪਹਿਲਾਂ ਹੁਸੈਨਾਬਾਦ ਚੋਂ ਕਿਹਾ ਕਿਸੇ ਨੇ।
ਗੰਗਾ ਕੈਸੀ ਧਾਰ ਚਲੀ
ਗੰਗਾ ਕੈਸੀ ਧਾਰ ਚੱਲੀ ਸਾਤੋਂ ਸਿੰਧ
ਰੂਲ ਕੈ,
ਰੂੜ ਕੇ। ਇਹ ਤਰੀਕੇ ਨਾਲ ਇੱਥੋਂ ਕੁਛ ਇਕੱਠਾ ਕੀਤਾ, ਕਿਤੋਂ ਹੀਰਾ ਕਿਹਾ ਕਿਸੇ ਨੇ, ਸਾਰੀ ਗੰਗਾ ਦੀ ਧਾਰ ਬਣਾ ਲਈ, ਕਿਤੇ ਹੰਸ ਨਹੀਂ ਕਿਹਾ। ਇਹ Gurbani ਦੀ ਇੱਕ ਪੂਰੀ ਦੀ ਪੂਰੀ ਭਗਤਾਂ ਨੇ ਮਾਲਾ ਬਣਾਤੀ, ਸਾਰੇ ਹੀ ਤੇਰੇ ਸੋਭਾ ਗਿਣਤੀ ਇਕੱਠੀ ਇੱਕ ਥਾਂ।
ਸਾਤੋਂ ਸਿੰਧ ਰੂਲ ਕੈ।
ਬਸ ਸੱਤਾਂ ਸੰਧਾਂ ਦੇ ਵਿੱਚ ਦੀ ਲੰਘ ਗਈ ਇਹ ਕੱਟਦੀ ਹੋਈ, ਸਾਰੇ ਸ਼ਾਸਤਰ ਸਿਮਰਤਾਂ ਦੇ ਸਾਰੇ ਕੱਟ ਕੇ ਸੱਤੇ ਸਮੁੰਦਰ ਧਾਰ ਵਗਾਤੀ। ਸੱਤ ਲੋਕ ਸੱਤ ਪਰ ਇਹ ਜਿਹੜੇ ਨੇ ਨਾ 14 ਲੋਕ, ਸੱਤ ਪਤਾਲ ਸੱਤ ਆਕਾਸ਼ ਨੂੰ ਕੱਟ ਕੇ ਸੱਚਖੰਡ ਪਹੁੰਚਾਤੀ। ਇਹ ਪੂਰੀ ਇੱਥੋਂ ਕੁਛ ਲਿਆ ਉੱਥੋਂ ਕੁਛ ਲਿਆ, ਸਾਰੇ ਗੁਣ ਤੇਰੇ ਇੱਕ ਜਗ੍ਹਾ ਕਰਤੇ Gurmat ਨੇ। ਇੱਕੋ ਮਾਲਾ ਚ ਪਰੋਤੇ ਸਾਰੇ ਇਹ ਚੀਜ਼ਾਂ। ਹਾਂਜੀ।
ਪਾਰਾ ਸੀ ਪਲਾਉਗੜ੍ਹ,
ਪਾਰਾ ਸੀ ਪਲਾਉਗੜ, ਪਾਰਾ ਦੇਖੋ ਪਾਰਾ ਵੀ ਚਮਕਦਾ ਹੁੰਦਾ, ਪਾਰੇ ਤੋਂ ਸੋਨਾ ਬਣ ਜਾਂਦਾ ਕਹਿੰਦੇ। ਰੰਗ ਦਾ ਹੀ ਫਰਕ ਹੈ, ਪਾਰੇ ਜਾਂ ਸੋਨੇ 'ਚ ਕੋਈ ਫਰਕ ਨਹੀਂ ਹੈ। ਰੰਗ ਦਾ ਵੀ ਫਰਕ ਹੈ, ਵਜ਼ਨ ਦਾ ਵੀ ਫਰਕ ਹੈ ਥੋੜਾ ਜਿਹਾ। ਪਾਰਾ ਹੌਲਾ ਹੁੰਦਾ, ਸੋਨਾ ਭਾਰੀ ਹੁੰਦਾ ਪਾਰੇ ਨੂੰ। ਪਾਰਾ ਸੀ ਪਲਾਉਗੜ, ਪਲਾਉਗੜ ਦੇ ਵਿੱਚ ਤੈਨੂੰ ਪਾਰਾ ਜਿਵੇਂ ਚਮਕਦਾ ਨਾ, ਉਹ ਹੀ ਸੋਭਾ ਦਿੰਦੇ ਨੇ। ਵੀ ਜਿਹੋ ਜਿਹਾ ਪਾਰਾ ਨਾ ਆਹ, ਇਹੋ ਜਿਹੀ ਪਰਮੇਸ਼ਰ ਦੀ ਸੋਭਾ ਚਮਕੀਲੀ ਚਮਕੀਲੀ, ਪਾਰਾ ਮੱਧਮ ਨਹੀਂ ਨਾ ਹੁੰਦਾ। ਹਾਂ।
ਰੂਪਾ ਕੈਸੀ ਰਾਮਪੁਰ,
ਰਾਮਪੁਰ ਦੇ ਵਿੱਚ ਤੈਨੂੰ ਚਾਂਦੀ ਨਾਲ ਕਰਦੇ ਨੇ, ਚਾਂਦੀ ਵੀ ਚਿੱਟੀ ਹੁੰਦੀ ਹੈ। ਹਾਂ।
ਸੋਰਾ ਸੀ ਸੁਰੰਗਾਬਾਦ,
ਸ਼ੋਰਾ ਸੁਰੰਗਾਬਾਦ ਦੇ ਵਿੱਚ ਜ਼ਿਆਦਾ ਹੁੰਦਾ, ਸੋਰਾ ਨਿਕਲਦਾ ਨਾ ਚਿੱਟਾ ਧਰਤੀ ਚੋਂ। ਸੁਰੰਗਾਬਾਦ ਦੇ ਵਿੱਚ ਸੋਰਾ ਜਿੱਥੇ ਆਮ ਹੋਵੇ, ਕਹਿੰਦੇ ਕਿਵੇਂ ਫੈਲੀ ਹੋਈ ਆ ਉਹਦੀ ਸੋਭਾ, ਅੱਜ ਜਿਵੇਂ ਸੋਰਾ ਫੈਲਿਆ ਧਰਤੀ ਤੇ ਸਾਰੇ ਹੀ ਹੈ, ਜਿੱਧਰ ਨੂੰ ਨਿਗਾਹ ਮਾਰ ਸੋਰਾ ਹੀ ਸੋਰਾ ਦੀਦਾ
ਸੋਰਾ ਸੀ ਸੁਰੰਗਾਬਾਦ ਸੀ ਵਰਗੀ, ਸੋਰਾ ਸੀ ਸੁਰੰਗਾਬਾਦ।
ਸੁਰੰਗਾਬਾਦ। ਕਹਿੰਦੇ ਉਹਦੀ ਆ ਜਿਵੇਂ ਫੈਲਿਆ ਆਪਣੇ ਚਿੱਟਾ ਚਿੱਟਾ ਦੀਦਾ ਰਾਤ ਨੂੰ ਸਾਰੇ, ਐ ਫੈਲੀ ਹੋਈ ਹੈ।
ਨੀਕੇ ਰਹੀ ਝੂਲ ਕੈ,
ਨਿੱਕੇ ਰਹੀ ਝੂਲ ਕੇ ਸਾਰੇ, ਜਿਵੇਂ ਇਹ ਸੋਹਣੀ ਸੋਹਣੀ ਜਿੰਨੀ ਵਿਆਖਿਆ ਲੋਕ ਕਰਦੇ ਨੇ, ਤੇਰੀ ਉਸਤਤੀ ਉਹ ਕਰਦੇ ਨੇ, ਔਰ ਸਮਝੋ ਉਹਨਾਂ ਦਾ ਮਨ ਝੂਲਦਾ ਉਦੋਂ ਉਸਤਤੀ ਕਰਦਾ, ਉਹਨਾਂ ਦਾ ਮਨ ਨੂੰ ਬੜਾ ਆਨੰਦ ਆਉਂਦਾ।
ਚੰਪਾ ਸੀ ਚੰਦੇਰੀ, ਕੋਟ ਚਾਂਦਨੀ ਸੀ ਚਾਂਦਾਗੜ੍ਹ।
ਚੰਪਾ, ਚੰਪਾ ਦਰਖਤ ਹੁੰਦਾ ਚਮੇਲੀ ਦਾ, ਉਹਦੇ ਚੰਦੇਰੀ ਜਿਹੜੇ ਸ਼ਹਿਰ ਹੈ ਉਹਦੇ ਚ ਚੰਪਾਵਤੀ ਇੱਕ ਸ਼ਹਿਰ ਦਾ ਨਾਮ ਹੈ, ਇੱਥੇ ਸਟੇਸ਼ਨ ਵੀ ਆਉਂਦਾ।
ਚੰਪਾ ਸੀ ਚੰਦੇਰੀ,
ਹਾਂ, ਚੰਦੇਰੀ, ਹਾਂ,
ਚੰਪਾ ਸੀ ਚੰਦੇਰੀ, ਕੋਟ ਚਾਂਦਨੀ ਸੀ ਚਾਂਦਾਗੜ੍ਹ।
ਕੋਟ ਚਾਂਦਨੀ ਚਾਂਦਾਗੜ੍ਹ ਦੇ ਵਿੱਚ, ਇਹ ਸ਼ਹਿਰਾਂ ਦੇ ਨਾਂ ਨੇ ਨਾ, ਇਲਾਕਿਆਂ ਦੇ ਨਾਂ ਨੇ। ਹਾਂ।
ਕੀਰਤੀ ਤੇ ਹਾਰੀ ਦੇ।